ਹਾਂਜੀ, ਸਤਿ ਸ਼੍ਰੀ ਅਕਾਲ ਜੀ ਮੇਰੇ ਸਾਰੇ YouTube ਵਾਲੇ ਵੀਰਾਂ ਭੈਣਾਂ ਨੂੰ। ਆਸ ਕਰਦੇ ਹਾਂ ਕਿ ਮੇਰੇ ਸਾਰੇ ਵੀਰ ਭੈਣ ਭਰਾ ਵਧੀਆ ਹੀ ਹੋਣਗੇ ਤੇ ਅੱਜ ਆਪਾਂ ਲੈ ਕੇ ਆਏ ਹਾਂ ਤੁਹਾਡੇ ਵਾਸਤੇ ਫਿਰ ਤੋਂ ਇੱਕ ਨਵੀਂ ਵੀਡੀਓ। ਤੇ ਇਸ ਵੀਡੀਓ 'ਚ ਆਪਾਂ ਗੱਲਬਾਤ ਕਰਾਂਗੇ ਬੜੇ ਇੰਪੋਰਟੈਂਟ ਟੌਪਿਕ ਬਾਰੇ। ਇਹ ਟੌਪਿਕ ਹੈਗਾ ਉਹਨਾਂ ਵਾਸਤੇ ਜਿਹੜੇ ਵੀਰ ਭਰਾ ਇੱਥੇ Italy ਵਿੱਚ ਜਾਂ Europe ਦੀ ਕਿਸੇ ਵੀ ਕੰਟਰੀ ਦੇ ਵਿੱਚ ਆਉਣਾ ਚਾਹੁੰਦੇ ਆ, ਉਹਨਾਂ ਵਾਸਤੇ ਟੌਪਿਕ ਆ। ਜੇਕਰ ਤੁਸੀਂ ਇਹ ਗੱਲਾਂ ਦਾ ਧਿਆਨ ਰੱਖ ਲਓਗੇ, ਇਹ ਗੱਲਾਂ ਆਪਣੇ ਦਿਮਾਗ ਦੇ ਵਿੱਚ ਇੰਡੀਆ ਤੋਂ ਤੁਰਨ ਤੋਂ ਪਹਿਲਾਂ ਪਾ ਕੇ ਆਓਗੇ ਤੇ ਤੁਹਾਡੇ ਪੈਸੇ ਨਾ ਮਰਨਗੇ, ਕਿਉਂਕਿ ਬਹੁਤ ਬਾਅਦ ਵਿੱਚ ਨੁਕਸਾਨ ਹੁੰਦਾ ਬੰਦਿਆਂ ਦਾ। ਬੰਦੇ ਆਉਂਦੇ ਆ ਇੱਥੇ, ਜੀ ਨਹੀਂ ਲਾਉਂਦੇ, ਜਾਂ ਉਹਨਾਂ ਨੂੰ ਕੋਈ ਕੰਮ ਨਹੀਂ ਮਿਲਦਾ, ਜਾਂ ਉਹਨਾਂ ਨੂੰ ਰਹਿਣ ਨੂੰ ਥਾਂ ਨਹੀਂ ਮਿਲਦੀ, ਜਾਂ ਉਹਨਾਂ ਨੂੰ ਬੋਲ ਬੋਲੀ ਨਹੀਂ ਆਉਂਦੀ ਇੱਥੋਂ ਦੀ, ਤੇ ਬਾਅਦ ਵਿੱਚ ਘਬਰਾ ਜਾਂਦੇ ਆ, ਘਬਰਾ ਕੇ ਕਈ ਵਾਪਸ ਚੱਲ ਜਾਂਦੇ ਆ। ਜਿਹੜੀਆਂ ਆਸਾਂ ਲਾ ਕੇ ਆਏ ਹੁੰਦੇ ਆ, ਉਹ ਸਾਰੀਆਂ ਆਸਾਂ ਤੇ ਆਪਣੇ ਜਿਹੜੇ ਬਾਅਦ ਵਿੱਚ ਪਾਣੀ ਫੇਰ ਦਿੰਦੇ ਆ ਤੇ ਕੁਛ ਉਹਨਾਂ ਨੂੰ ਬਚਦਾ ਨਹੀਂ ਐਂਡ ਤੇ। ਜਿਹੜੇ ਚੌਦਾਂ ਪੰਦਰਾਂ ਲੱਖ ਰੁਪਈਆ ਲਾ ਕੇ ਆਏ ਹੁੰਦੇ ਆ ਤੇ ਉਹ ਵੀ ਬਾਅਦ ਵਿੱਚ ਮਿੱਟੀ ਹੋ ਜਾਂਦਾ ਉਹਨਾਂ ਦਾ, ਤੇ ਘਰ ਦੇ ਵੀ ਇੱਕ ਵਾਰੀ ਵਾਪਸ ਤਾਂ ਸੱਦ ਲੈਂਦੇ ਆ, ਪਰ ਉਹ ਵੀ ਤੰਗ ਹੀ ਹੁੰਦੇ ਆ ਘਰ ਦੇ ਬਾਅਦ ਵਿੱਚ ਉੱਥੇ। ਇੱਦਾਂ ਹੀ ਹੋਇਆ ਵਾ, ਸਾਡਾ ਇੱਕ ਵੀਰ ਸੀ, ਉਹ ਵੀ ਆਇਆ, ਉਹਦੇ ਬਾਰੇ ਵੀ ਆਪਾਂ ਗੱਲਬਾਤ ਕਰਾਂਗੇ। ਪਰ ਤੁਹਾਨੂੰ ਮੈਂ ਇਸ ਵੀਡੀਓ ਰਾਹੀਂ ਇਹ ਦੱਸਣਾ ਚਾਹੁੰਦਾ ਵਾਂ ਕਿ ਤੁਸੀਂ ਜੇਕਰ Italy ਵਿੱਚ ਜਾਂ Europe ਦੀ ਕਿਸੇ ਵੀ ਕੰਟਰੀ ਵਿੱਚ ਆਉਣਾ ਵਾ, ਤੁਸੀਂ ਆਪਣੇ ਦਿਮਾਗ ਵਿੱਚ ਕੀ ਪਾ ਕੇ ਆਉਣਾ ਵਾ, ਕਿਉਂਕਿ ਜਿਹੜਾ Europe ਵਾ ਇਹ ਤੁਹਾਨੂੰ ਥੋੜ੍ਹਾ ਟਾਈਮ ਪੈ ਕੇ ਤੁਹਾਨੂੰ ਹਸਾਊਗਾ ਵੀ, ਪਰ ਜਦੋਂ ਤੁਸੀਂ ਇੱਥੇ Italy ਵਿੱਚ ਜਾਂ Europe ਦੀ ਕਿਸੇ ਵੀ ਕੰਟਰੀ ਵਿੱਚ ਆਉਂਦੇ ਜੇ, ਤੁਹਾਨੂੰ ਇੱਕ ਵਾਰ ਉਹਨੇ ਰਵਾਉਣਾ ਹੀ ਰਵਾਉਣਾ ਵਾ। ਠੀਕ ਆ, ਗੱਲਬਾਤ ਸ਼ੁਰੂ ਕਰਦੇ ਹਾਂ ਆਪਾਂ। ਇਸ ਟੌਪਿਕ ਬਾਰੇ ਆਪਾਂ ਗੱਲਬਾਤ ਕਰਾਂਗੇ। ਜਿਹੜੇ ਮੇਰੇ ਵੀਰ ਭਰਾਵਾਂ ਨੇ ਪੇਪਰ ਭਰੇ ਆ ਜਾਂ ਭਰਨੇ ਆ ਹੱਲੇ, ਜਾਂ ਸੋਚ ਰਿਹਾ Europe ਦੀ ਕਿਸੇ ਵੀ ਕੰਟਰੀ ਵਿੱਚ ਆਉਣ ਬਾਰੇ, ਉਹ ਇਹ ਵੀਡੀਓ ਜ਼ਰੂਰ ਵੇਖਿਓ ਤੇ ਇਸ ਵੀਡੀਓ ਦੇ ਉੱਤੇ ਗੌਰ ਕਰਿਓ ਜਿਹੜੀਆਂ ਜਿਹੜੀਆਂ ਮੈਂ ਗੱਲਾਂ ਇਸ ਵੀਡੀਓ ਦੇ ਵਿੱਚ ਕਰੂੰਗਾ। ਜ਼ਿਆਦਾ ਚਿਰ ਨਾ ਲੈਂਦੇ ਹੋਏ ਕਰਦੇ ਹਾਂ ਵੀਡੀਓ ਨੂੰ ਸਟਾਰਟ। ਬਟ ਵੀਡੀਓ ਨੂੰ ਸਟਾਰਟ ਕਰਨ ਤੋਂ ਪਹਿਲਾਂ ਤੁਹਾਨੂੰ ਮੈਂ ਇੱਕ ਗੱਲ ਜ਼ਰੂਰ ਕਹਾਂਗਾ, ਜਿਨ੍ਹਾਂ ਨੇ ਸਾਡੇ ਚੈਨਲ ਨੂੰ ਹਾਲੇ ਤੱਕ ਸਬਸਕ੍ਰਾਈਬ ਨਹੀਂ ਕੀਤਾ ਤਾਂ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਵੋ, ਤਾਂ ਜੋ ਅਸੀਂ ਕੋਈ ਵੀ ਨਵੀਂ ਵੀਡੀਓ ਅਪਲੋਡ ਕਰੀਏ ਤੇ ਤੁਹਾਨੂੰ ਉਸ ਦਾ ਨੋਟੀਫਿਕੇਸ਼ਨ ਸਭ ਤੋਂ ਪਹਿਲੀਆਂ ਵਿੱਚ ਮਿਲ ਜਾਵੇ ਤੇ ਤੁਸੀਂ ਉਸ ਵੀਡੀਓ ਵਿੱਚੋਂ ਕੁਝ ਸਿੱਖ ਸਕੋ ਤੇ ਕੁਝ ਸਿਖਾ ਸਕੋ। ਦੂਜੇ ਨੰਬਰ ਤੇ ਨਾਲ ਹੀ ਜਿਨ੍ਹਾਂ ਨੇ ਸਾਨੂੰ ਹਾਲੇ ਤੱਕ Instagram ਦੇ ਉੱਤੇ ਫੋਲੋ ਨਹੀਂ ਕੀਤਾ, ਹੁਣ ਜਾ ਕੇ Instagram ਤੇ ਵੀ ਫੋਲੋ ਕਰ ਲਵੋ, ਉਸ ਦਾ ਲਿੰਕ ਤੁਹਾਨੂੰ ਮਿਲ ਜੂਗਾ ਡਿਸਕ੍ਰਿਪਸ਼ਨ ਦੇ ਵਿੱਚ। ਤੇ ਜੇਕਰ ਤੁਹਾਡਾ ਕੋਈ ਵੀ ਸਵਾਲ ਹੈਗਾ ਵਾ, ਤੁਸੀਂ ਮੈਨੂੰ ਉੱਥੇ ਪਰਸਨਲੀ ਮੈਸੇਜ ਕਰਕੇ ਪੁੱਛ ਸਕਦੇ ਜੇ, ਆਪਾਂ ਤੁਹਾਨੂੰ ਜਵਾਬ ਜ਼ਰੂਰ ਦੇਵਾਂਗੇ। ਪਰ ਬੜੇ ਵੀਰਾਂ ਭਰਾਵਾਂ ਦੀ ਸ਼ਿਕਾਇਤ ਹੈਗੀ ਕਿ ਤੁਹਾਨੂੰ ਉੱਥੇ ਮੈਸੇਜ ਨਹੀਂ ਹੁੰਦੇ, ਤੁਸੀਂ ਆਪਣੇ ਜਿਹੜੇ ਮੈਸੇਜ ਆ ਉਹ ਬੰਦ ਕੀਤੇ ਹੋਏ ਆ Instagram ਦੇ ਉੱਤੇ। ਉਹਦਾ ਹੱਲ ਆਪਾਂ ਇਹ ਕੱਢਿਆ ਕਿ ਜਿਹੜੇ ਵੀਰਾਂ ਭਰਾਵਾਂ ਨੂੰ ਉੱਥੇ ਮੈਸੇਜ ਵਾਲੀ ਆਪਸ਼ਨ ਨਹੀਂ ਸ਼ੋਅ ਹੁੰਦੀ, ਉੱਥੇ ਮੈਂ ਪੋਸਟਾਂ ਵੀ ਪਾਈਆਂ ਹੋਈਆਂ, ਤੁਸੀਂ ਮੈਨੂੰ ਪੋਸਟ ਥੱਲੇ ਕਮੈਂਟ ਕਰ ਦਿਓ, ਭਾਵੇਂ ਇਕੱਲਾ ਹੈਲੋ ਦਾ ਹੀ ਕਮੈਂਟ ਕਰ ਦਿਓ, ਮੈਂ ਤੁਹਾਨੂੰ ਆਪੇ ਹੀ ਰਿਪਲਾਈ ਕਰ ਦੂੰਗਾ ਪ੍ਰਾਈਵੇਟ ਦੇ ਵਿੱਚ, ਤਾਂ ਜੋ ਆਪਾਂ ਗੱਲਬਾਤ ਕਰ ਸਕੀਏ। ਲਓ ਵੀ ਫਿਰ ਕਰਦੇ ਹਾਂ ਵੀਡੀਓ ਸਟਾਰਟ, ਗੱਲਬਾਤ ਸ਼ੁਰੂ ਕਰਦੇ ਹਾਂ ਕਿ ਜਿਹੜੇ ਵੀਰ ਭਰਾਵਾਂ ਨੇ ਇੱਥੇ Italy ਦੇ ਵਿੱਚ ਆਉਣਾ ਵਾ ਜਾਂ Europe ਦੀ ਕਿਸੇ ਵੀ ਕੰਟਰੀ ਦੇ ਵਿੱਚ ਆਉਣਾ ਵਾ, ਪੇਪਰ ਤੁਹਾਡੇ ਲੱਗੇ ਆ ਜਾਂ ਤੁਹਾਡਾ ਵੀਜ਼ਾ ਆਉਣ ਵਾਲਾ ਵਾ, ਤੁਹਾਡੇ ਤੁਹਾਡੇ ਪੇਪਰ ਸਬਮਿਟ ਹੋਏ ਆ ਜਾਂ ਤੁਹਾਡੇ ਪੇਪਰ ਨਿਕਲੇ ਆ, ਉਹਨਾਂ ਸਾਰੇ ਵੀਰਾਂ ਭਰਾਵਾਂ ਵਾਸਤੇ ਜਾਂ ਜਿਨ੍ਹਾਂ ਨੇ ਹੱਲੇ ਸੋਚ ਰਿਹਾ ਪੇਪਰ ਭਰਨ ਦੀ, ਉਹਨਾਂ ਵਾਸਤੇ ਵੀ ਇਹ ਵੀਡੀਓ ਵਾ ਕਿ ਤੁਸੀਂ ਦਿਮਾਗ ਵਿੱਚ ਆਪਣੇ ਇਹ ਗੱਲ ਪਾ ਕੇ ਆਉਣੀ ਆ ਕਿ ਤੁਸੀਂ ਉੱਥੇ ਸੈੱਟ ਹੋਣਾ ਵਾ, ਕਿ ਤੁਸੀਂ ਮਤਲਬ ਕਿ Italy ਵਿੱਚ ਜਾਂ Europe ਦੀ ਕਿਸੇ ਵੀ country ਵਿੱਚ ਤੁਸੀਂ ਸੈੱਟ ਹੋਣਾ ਵਾ ਜਾ ਕੇ। ਥੋੜ੍ਹਾ ਮੋਟਾ ਤੁਹਾਨੂੰ ਨੋਰਮਲੀ ਗੱਲ ਵਾ ਕਿ ਯਾਰ ਤੁਸੀਂ ਇਹ ਗੱਲ ਵੇਖੋ ਕਿ ਜੇਕਰ ਆਪਾਂ ਪੰਜਾਬ ਵਿੱਚ ਹੀ ਹੋਈਏ ਤੇ ਆਪਾਂ ਪੰਜਾਬ ਦੇ ਇੱਕ ਪਿੰਡ ਤੋਂ ਦੂਜੇ ਪਿੰਡ ਵਿੱਚ ਜਾ ਕੇ ਸ਼ਿਫਟਿੰਗ ਕਰੀਏ ਤੇ ਆਪਾਂ ਨੂੰ ਉੱਥੇ ਵੀ ਚਾਰ ਪੰਜ ਦਿਨ, ਹਫ਼ਤਾ, ਇੱਕ ਹਿਸਾਬ ਦਾ ਮਹੀਨਾ ਵੀ ਲੱਗ ਜਾਂਦਾ ਵਾ ਕਿ ਜਿਹੜੇ ਲਾਗੇ ਬੰਨੇ ਵਾਲੇ ਬੰਦੇ ਹੁੰਦੇ ਉਹਨਾਂ ਨੂੰ ਜਾਣਨਾ ਪਛਾਣਨਾ, ਗੁਆਂਢੀਆਂ ਨਾਲ ਸਾਂਝ ਵਧਾਉਣੀ ਆਪਣੀ, ਜਾਂ ਆਪਾਂ ਉਹਨਾਂ ਨਾਲ ਗੱਲਾਂ ਬਾਤਾਂ ਕਰਨੀਆਂ, ਜਾਂ ਦੁਕਾਨਾਂ ਦਾ ਪਤਾ ਕਰਨਾ ਵੀ ਕਿਹੜੇ ਪਿੰਡ 'ਚ ਇਹ ਪਿੰਡ 'ਚ ਦੁਕਾਨ ਕਿੱਥੇ ਕਿੱਥੇ ਆ। ਤੇ ਪਲੱਸ ਤੁਹਾਨੂੰ ਹਾਲੇ ਬੋਲੀ ਆਉਂਦੀ ਹੁੰਦੀ ਆ, ਤੁਹਾਨੂੰ ਮਤਲਬ ਕਿ ਜਿਹੜੇ ਬੰਦੇ ਆ, ਜਿਹੜੇ ਬੰਦੇ ਜਿਹੜੇ ਬੰਦੇ ਤੁਹਾਡੇ ਲਾਗੇ ਬੰਨੇ ਉਹ ਤਾਂ ਸਾਰੇ ਇੱਕੋ ਜਿਹੀ ਉਹੀ ਬੋਲੀ ਬੋਲਦੇ ਜੇ। ਹੁਣ ਤੁਸੀਂ ਵੇਖੋ ਕਿ ਜੇਕਰ ਤੁਸੀਂ ਇੱਥੇ ਆਓ, ਆਪਣੇ ਆਪਾਂ ਕਹਿ ਲਈਏ ਕਿ Italy ਵਿੱਚ ਤੁਸੀਂ ਆਉਂਦੇ ਜਾਂ ਜਾਂ Europe ਦੀ ਕਿਸੇ ਵੀ country ਵਿੱਚ ਆਉਂਦੇ ਜੇ, ਇੱਥੇ ਬੋਲੀ ਵੀ ਚੇਂਜ ਵਾ, ਬੰਦੇ ਵੀ ਚੇਂਜ ਵਾ, ਉਹਨਾਂ ਦਾ ਸੁਭਾਅ ਵੀ ਚੇਂਜ ਵਾ, ਉਹਨਾਂ ਦਾ ਜਿਹੜਾ ਆਪਾਂ ਕਹਿ ਲਈਏ ਕਿ ਵਰ ਜਿਹੜਾ ਵਰਤਾਵ ਕਰਦੇ ਉਹ ਵੀ ਚੇਂਜ ਵਾ, ਸਾਰਾ ਕੁਝ ਚੇਂਜ ਵਾ। ਪਲੱਸ ਤੁਹਾਨੂੰ ਕੋਈ ਇੱਥੇ ਜਾਣਦਾ ਨਹੀਂ ਆ। ਇਹ ਸਾਰਾ ਕੁਝ ਵੇਖਣ ਤੋਂ ਬਾਅਦ ਨੋਰਮਲੀ ਗੱਲ ਤੁਹਾਨੂੰ ਥੋੜ੍ਹੀ ਮੋਟੀ ਔਖ ਤਾਂ ਆਉਣੀ ਆ। ਇਹ ਮੈਂ ਇੱਕ ਵੀਡੀਓ ਵਿੱਚ ਵੀ ਸੁਣੀ ਸੀ ਗੱਲ ਕਿ ਜਿਹੜਾ Europe ਵਾ ਜਾਂ Europe ਦੀ ਕੋਈ ਵੀ country ਆ, ਜਿਵੇਂ ਆਪਾਂ Italy ਲਾ ਲਓ, ਸਪੇਨ ਲਾ ਲਓ, ਫਰਾਂਸ ਲਾ ਲਓ, ਕੋਈ ਵੀ country ਆ, ਇਹ ਇੱਕ ਵਾਰੀ ਤੁਹਾਨੂੰ ਰਵਾਉਂਦੀ ਆ, ਠੀਕ ਆ। ਜਿਹੜਾ ਤਾਂ ਉਹ ਰੋ ਕੇ ਉਹ ਟਾਈਮ ਕੱਢ ਗਿਆ ਤੇ ਉਹ ਤਾਂ ਇੱਥੇ ਸਫਲ ਹੋਊਗਾ, ਉਹ ਵਧੀਆ ਪੈਸੇ ਕਮਾਊਗਾ, ਵਧੀਆ ਅਰਨਿੰਗ ਕਰੂਗਾ, ਆਪਣੀ ਜਿਹੜੀ ਆ ਫੈਮਿਲੀ ਵੀ ਸੈੱਟ ਕਰੂਗਾ। ਪਰ ਜੇਕਰ ਜਿਹੜਾ ਕੋਈ ਇੱਥੇ ਮਤਲਬ ਕਿ ਉਹ ਟਾਈਮ ਜਿਹਦੇ ਕੋਲ ਨਾ ਕੱਢਿਆ ਗਿਆ, ਉਹ ਮਤਲਬ ਕਿ ਉਹ ਟਾਈਮ ਦੇ ਵਿੱਚ ਰੋ ਕੇ ਵਾਪਸ ਚਲ ਗਿਆ ਜਾਂ ਸੈੱਟ ਨਾ ਹੋਇਆ ਜਾਂ ਆਪਣੇ ਆਪ ਨੂੰ ਬਿਮਾਰ ਕਰਕੇ ਬਹਿ ਗਿਆ ਇੱਥੇ, ਠੀਕ ਆ, ਬਾਅਦ ਵਿੱਚ ਇਲਾਜ ਨਾ ਹੋਇਆ ਉਹਦਾ ਚੱਜ ਨਾਲ, ਤੇ ਨੋਰਮਲੀ ਗੱਲ ਵਾ ਕਿ ਉਹਦੇ ਵਾਸਤੇ ਇਹ ਸਾਰਾ ਕੁਝ ਬਾਅਦ ਵਿੱਚ ਔਖਾ ਹੋ ਜਾਂਦਾ ਵਾ। ਇੱਦਾਂ ਹੀ ਹੋਇਆ ਵਾ, ਸਾਡਾ ਇੱਕ ਵੀਰ ਆਇਆ ਸੀ, ਉਹ ਮੈਂ ਤੁਹਾਨੂੰ ਇਹ ਸੱਚੀ ਕਹਾਣੀ ਦੱਸਦਾ ਪਿਆ ਵਾਂ, ਇਹ ਕੱਲ੍ਹ ਹੀ ਹੋਈ ਆ ਤੇ ਮੈਂ ਤੁਹਾਨੂੰ ਤਾਂ ਅੱਜ ਵੀਡੀਓ ਪਾ ਕੇ ਚੀਜ਼ ਦੱਸ ਰਿਹਾ ਵਾਂ। ਸਾਡਾ ਇੱਕ ਵੀਰ ਸੀ, ਉਹ ਆਇਆ ਇੱਥੇ ਮੇਰੇ ਹਿਸਾਬ ਨਾਲ ਚੌਦਾਂ ਕੁ ਲੱਖ, ਚੌਦਾਂ ਪੰਦਰਾਂ ਲੱਖ ਰੁਪਈਆ ਲਾ ਕੇ ਉਹ ਇੱਥੇ ਆਇਆ, ਠੀਕ ਹੈ, Italy ਵਿੱਚ ਨੌਂ ਮੰਥ ਵਾਲੇ ਪੇਪਰਾਂ 'ਤੇ। ਹਾਲੇ ਆਇਆ ਹੀ ਆ, ਹਫ਼ਤਾ ਕੁ ਰਿਹਾ ਵਾ, ਕੋਈ ਗੱਲਬਾਤ ਨਹੀਂ ਕੀਤੀ। ਚਲੋ ਥੋੜ੍ਹਾ ਮੋਟਾ ਮਾੜਾ ਮੋਟਾ ਉਹਨੂੰ ਜਿੱਥੇ ਕੰਮ ਕੁਮ ਮਿਲਿਆ, ਠੀਕ ਹੈ, ਹਫ਼ਤੇ ਦੋ ਹਫ਼ਤੇ ਉੱਥੇ ਉਹਨੇ ਕੰਮ ਕੁਮ ਕੀਤਾ, ਕਰਦਾ ਰਿਹਾ ਗੱਲਾਂ ਬਾਤਾਂ। ਚਲੋ ਵੀ ਪਹਿਲਾਂ ਸਾਨੂੰ ਫੋਨ ਆਉਂਦਾ ਰਿਹਾ ਕਿ ਇੱਦਾਂ ਵਾ, ਮੈਨੂੰ ਕੰਮ ਮਿਲ ਗਿਆ ਵਾ, ਇੱਦਾਂ ਵਧੀਆ ਵਾ, ਸਾਰਾ ਕੁਝ ਸਹੀ ਵਾ। ਅਤੇ ਬਾਅਦ ਵਿੱਚ ਹਫ਼ਤਾ ਕੁ ਸਾਨੂੰ ਫੋਨ ਲਾਉਣੇ ਛੱਡਤੇ, ਠੀਕ ਆ। ਅਤੇ ਅਸੀਂ ਕਿਹਾ ਚਲੋ ਬਿਜੀ ਹੋ ਗਿਆ ਹੋਣਾ ਵਾ ਅਤੇ ਚਲੋ ਫੋਨ ਨਹੀਂ ਲਾਏ, ਅਤੇ ਅਸੀਂ ਵੀ ਬਿਜੀ ਸੀ, ਅਸੀਂ ਵੀ ਨਹੀਂ ਫੋਨ ਲਾਏ ਉਹਨੂੰ। ਉਹਨੇ ਕੀ ਕੀਤਾ, ਉਹਨੇ ਟਿਕਟ ਕਰਾ ਲਈ ਇੰਡੀਆ ਦੀ, ਆਪਣੇ ਘਰਦਿਆਂ ਨੂੰ ਤੰਗ ਕਰ ਕਰਕੇ, ਉਹਨਾਂ ਨੂੰ ਫੋਨ ਕਰ ਕਰਕੇ ਵੀ ਮੈਂ ਬਹੁਤ ਔਖਾ ਵਾਂ ਇੱਥੇ, ਮੇਰਾ ਜੀਅ ਨਹੀਂ ਲੱਗਦਾ, ਮੇਰੀ ਸਿਹਤ ਨਹੀਂ ਸਹੀ, ਮੈਂ ਠੀਕ ਨਹੀਂ ਆ, ਮੈਂ ਬਿਮਾਰ ਵਾਂ, ਉੱਦਾਂ ਵਾਂ, ਉੱਦਾਂ ਵਾਂ। ਅਤੇ ਘਰਦਿਆਂ ਨੇ ਫਿਰ ਕੀ ਕਹਿਣਾ, ਨੋਰਮਲੀ ਗੱਲ ਜਿਹੜੇ ਘਰ ਦੇ ਹੁੰਦੇ ਉਹਨਾਂ ਨੂੰ ਟੈਨਸ਼ਨ ਹੁੰਦੀ ਬਾਅਦ ਵਿੱਚ ਕਿ ਐਡੀ ਦੂਰ ਬੈਠਾ ਵਾ ਅਤੇ ਕੋਈ ਕੁਛ ਗਲਤ ਕੰਮ ਕੰਮ ਹੀ ਨਾ ਕਰ ਲਏ, ਜਾਂ ਕੋਈ ਆਪਾਂ ਕਹਿ ਲਈਏ ਕਿ ਨੋਰਮਲੀ ਗੱਲ ਘਰ ਦੇ ਡਰ ਜਾਂਦੇ ਇਸ ਚੀਜ਼ ਤੋਂ। ਅਤੇ ਘਰਦਿਆਂ ਨੇ ਫਿਰ ਚਲੋ ਪੈਸੇ ਚਲੋ ਪਹਿਲਾਂ ਵੀ ਚੁੱਕ ਕੇ ਲਾਏ ਸੀ, ਜਿਹੜੇ ਚੌਦਾਂ ਪੰਦਰਾਂ ਲੱਖ ਜਾਂ ਲਾ ਤੇਰਾਂ ਚੌਦਾਂ ਲੱਖ ਲਾਇਆ ਸੀ, ਉਹ ਵੀ ਚੁੱਕ ਕੇ ਹੀ ਲਾਇਆ ਸੀ। ਉਹਨਾਂ ਨੇ ਕੀ ਕੀਤਾ, ਉਹਨਾਂ ਨੇ ਟਿਕਟ ਕਰਾ ਤੀ ਉਹਦੀ। ਉਹਨੂੰ ਹਿਸਾਬ ਲਾ ਲਓ, ਉਹ ਜਦੋਂ ਸਾਨੂੰ ਪਤਾ ਲੱਗਾ ਟਿਕਟ ਦਾ, ਉਸ ਤੋਂ ਬਾਅਦ ਉਹਨਾਂ ਦੇ ਕੋਈ ਯਾਰ ਦੋਸਤ ਸੀ ਮਿਲਾਨ ਤੋਂ, ਉਹਦੀ ਟਿਕਟ ਕਰਾਈ ਉਹਨੇ ਆਪਣੀ, ਅਤੇ ਮਿਲਾਨ ਵਿੱਚ ਉਹਦੇ ਪਿੰਡ ਦੇ ਬੜੇ ਮੁੰਡੇ ਸੀ।
ਮਤਲਬ ਕਿ ਉਹਦੇ ਰਿਸ਼ਤੇਦਾਰ ਵੀ ਹੈਗੇ ਸੀ, ਉਹਦੇ ਪਿੰਡ ਦੇ ਮੁੰਡੇ ਵੀ ਹੈਗੇ ਸੀ। ਉਹ ਬੜਾ ਚਿਰ ਮਿਲਾਨ ਏਅਰਪੋਰਟ 'ਤੇ ਵੀ ਉਹਨੂੰ ਲੱਭਦੇ ਰਹੇ। ਉਹ ਬਾਥਰੂਮ ਦੇ ਵਿੱਚ ਵੜ ਕੇ ਲੁਕਿਆ ਰਿਹਾ, ਉੱਥੋਂ ਨਿਕਲਿਆ ਹੀ ਨਹੀਂ। ਉੱਥੇ ਵੜਿਆ ਰਿਹਾ ਤੇ ਨਿਕਲਿਆ ਨਹੀਂ ਜਿੰਨਾ ਚਿਰ ਤੱਕ ਉਹ ਮੁੰਡੇ ਸਾਰੇ ਜਿਹੜੇ ਲੱਭ ਲੁੱਭ ਕੇ ਉੱਥੋਂ ਚੱਲ ਨਹੀਂ ਗਏ। ਉਹ ਬੜਾ ਚਿਰ ਲੱਭਦੇ ਰਹੇ, ਲੱਭਦੇ ਰਹੇ, ਉਹ ਹਾਰ ਕੇ ਉਹ ਜਦੋਂ ਥੱਕ ਗਏ ਉਹ ਚੱਲ ਗਏ ਤੇ ਫਿਰ ਇਹ ਬਾਥਰੂਮ ਚੋਂ ਬਾਹਰ ਆਇਆ। ਇਹਨੇ ਕਿਸੇ ਦਾ ਫੋਨ ਨਹੀਂ ਚੁੱਕਿਆ, ਉਹਨਾਂ ਸਾਰਿਆਂ ਨੂੰ ਬਲੌਕ ਕਰਕੇ, ਠੀਕ ਆ, ਜਿਨ੍ਹਾਂ ਨਾਲ ਮਾੜੀ ਮੋਟੀ ਹੈਗੀ ਸੀ, ਜਿਹੜੇ ਥੋੜ੍ਹੇ ਦੂਰ ਸੀ, ਨੂੰ ਪਤਾ ਸੀ ਕਿ ਨਹੀਂ ਆ ਸਕਦੇ, ਉਹਨਾਂ ਦਾ ਫੋਨ ਫਾਨ ਮਾੜਾ ਮੋਟਾ ਚੁੱਕੀ ਜਾਂਦਾ ਸੀ। ਜਿਵੇਂ ਅਸੀਂ ਥੋੜ੍ਹੇ ਜਿਹੇ ਦੂਰ ਹਾਂ, ਮਤਲਬ ਕਿ ਮਿਲਾਨ ਏਅਰਪੋਰਟ ਤੋਂ ਅਸੀਂ ਥੋੜ੍ਹੇ ਜਿਹੇ ਦੂਰ ਹਾਂ, ਸਾਨੂੰ ਉਹਨੇ ਫੋਨ ਕਰੀ ਜਾਣਾ ਕਿ ਮੈਂ ਚੱਲਿਆ ਵਾਂ, ਮੇਰੇ ਦਾਦੇ ਨੇ ਟਿਕਟ ਕਰਾ ਤੀ ਆ ਮੇਰੀ, ਦਾਦਾ ਕਹਿੰਦਾ ਕੋਈ ਨਹੀਂ ਆ ਜਾ, ਇੱਦਾਂ ਆਪਾਂ ਉਹ ਕਰ ਲਾਂਗੇ, ਗਲਤੀਆਂ ਆਪਣੇ ਤੋਂ ਹੀ ਹੁੰਦੀਆਂ ਵਾ। ਅਸੀਂ ਉਹਨੂੰ ਹਿਸਾਬ ਲਾ ਲਓ ਕਿ ਲਾਸਟ ਜਹਾਜ਼ ਦੇ ਵਿੱਚ ਬਹਿ ਵੀ ਗਿਆ, ਉਸ ਤੋਂ ਬਾਅਦ ਵੀ ਉਹਨੂੰ ਫੋਨ ਲਾ ਕੇ ਗੱਲ ਕਹੀ ਹੈ ਕਿ ਤੂੰ ਸਾਡੇ ਕੋਲ ਆ ਜਾ, ਤੈਨੂੰ ਰੋਟੀ ਪੱਕੀ ਪਕਾਈ ਮਿਲੂਗੀ, ਹੋਰ ਜੇ ਤੈਨੂੰ ਕੋਈ ਟੈਨਸ਼ਨ ਹੈਗੀ ਸਾਨੂੰ ਦੱਸ। ਉਹਦਾ ਬਸ ਸਿਰਫ ਉਹਦੇ ਦਿਮਾਗ 'ਚ ਇੱਕ ਗੱਲ ਪੈ ਗਈ ਕਿ ਮੈਂ ਪੰਜਾਬ ਵਾਪਸ ਜਾਣਾ ਵਾ, ਮੈਂ ਇੰਡੀਆ ਵਾਪਸ ਜਾਣਾ ਵਾ, ਮੈਂ ਇੱਥੇ ਨਹੀਂ ਰਹਿਣਾ। ਇੰਨੇ ਪੈਸੇ ਲਾ ਕੇ ਗਿਆ, ਇੰਨੇ ਪੈਸੇ ਲਾ ਕੇ ਆਇਆ ਇੱਥੇ, ਮਹੀਨਾ ਵੀ ਨਹੀਂ ਕੱਢਿਆ ਉਹਨੇ ਇੱਥੇ, ਆਪਣੇ ਜਿਹੜੇ ਪੈਸੇ ਆ ਉਹ ਵੀ ਵੇਸਟ ਕਰ ਲਏ। ਪਲੱਸ ਤਾਂ ਉਹਨਾਂ ਦੇ ਘਰਦਿਆਂ ਦਾ ਸੁਪਨਾ ਸੀ ਕਿ ਸਾਡਾ ਮੁੰਡਾ ਬਾਹਰ ਗਿਆ ਵਾ, ਹੁਣ ਕਮਾਉਣਾ ਸ਼ੁਰੂ ਕਰੂਗਾ। ਪਲੱਸ ਉਹਦੀ ਫੈਮਿਲੀ ਜਿਹੜੀ ਆ ਉਹ ਵੀ ਸਾਰੀ ਸੈੱਟ ਸੀ, ਜੇਕਰ ਉਹ ਉਹ ਜਿਹੜਾ ਆਹ ਆਪਣਾ ਟਾਈਮ ਹੀ ਕੱਢ ਜਾਂਦਾ। ਹਾਲੇ ਕਿ ਉਹਦਾ ਜਿਹੜਾ ਏਜੰਟ ਸੀ ਉਹ ਵੀ ਰਿਸ਼ਤੇਦਾਰ ਸੀ ਉਹਦਾ ਕੋਈ, ਉਹ ਵੀ ਕਹਿੰਦਾ ਸੀ ਕਿ ਦੋ ਤਿੰਨ ਹਫ਼ਤਿਆਂ 'ਚ ਤੇਰੀ ਕਿੱਟ ਜਮ੍ਹਾਂ ਕਰਾ ਕੇ ਤੇਰੇ ਪੇਪਰ ਸਾਰੇ ਜਿਹੜੇ ਆ ਉਹ ਬਣਵਾ ਦਾਂਗੇ ਆਪਾਂ, ਇੱਥੇ ਬਣ ਜਾਣੇ ਸੀ ਪੇਪਰ। ਉਹਨੇ ਇੱਦਾਂ ਦੀ ਕੋਈ ਉਹ ਨਾਲ ਉਹਦੇ ਦਿਮਾਗ ਵਿੱਚ ਹੀ ਬਸ ਪਤਾ ਨਹੀਂ ਕੀ ਗੱਲ ਇਹ ਪੈ ਗਈ ਕਿ ਮੈਂ ਪੰਜਾਬ ਹੀ ਵਾਪਸ ਜਾਣਾ ਵਾ ਤੇ ਉਹ ਚਲ ਗਿਆ। ਉਹਦੀ ਰਾਤ ਦੀ ਫਲਾਈਟ ਸੀ ਕੱਲ੍ਹ, ਕੱਲ੍ਹ ਰਾਤੀ ਉਹ ਉੱਡ ਗਿਆ ਇੱਥੋਂ ਫਲਾਈਟ 'ਤੇ ਇੰਡੀਆ, ਮੇਰੇ ਹਿਸਾਬ ਨਾਲ ਹੁਣ ਪਹੁੰਚਣ ਹੀ ਵਾਲਾ ਹੋਣਾ ਵਾ, ਜਾਂ ਪਹੁੰਚ ਗਿਆ ਹੋਣਾ ਜਾਂ ਪਹੁੰਚਣ ਵਾਲਾ ਹੋਣਾ ਵਾ। ਇਸ ਕਰਕੇ ਮੈਂ ਤੁਹਾਨੂੰ ਇਹ ਸੰਕੇਤ ਦੇਣਾ ਚਾਹੁੰਦਾ ਵਾਂ ਇਸ ਵੀਡੀਓ ਦੇ ਰਾਹੀਂ ਕਿ ਜੇਕਰ ਤੁਸੀਂ Europe ਦੀ ਕਿਸੇ ਵੀ ਕੰਟਰੀ ਦੇ ਵਿੱਚ ਆਉਣਾ ਵਾ, ਠੀਕ ਆ, ਤੁਸੀਂ ਆਪਦੇ ਦਿਮਾਗ ਵਿੱਚ ਇਹ ਗੱਲ ਜ਼ਰੂਰ ਪਾ ਕੇ ਆਉਣੀ ਆ ਕਿ ਮੈਂ ਇੱਥੇ ਪੱਕੇ ਹੋਣਾ ਵਾ, ਸੈੱਟ ਹੋਣਾ ਵਾ, ਨਾ ਕਿ ਮੈਂ ਇੱਥੇ ਕੁਛ ਆਪਾਂ ਕਹਿ ਲਈਏ ਕਿ ਵੀ ਮੈਂ ਬਸ ਪੈਸੇ ਲਾ ਕੇ ਅਤੇ ਬਾਅਦ ਵਿੱਚ ਵਾਪਸ ਚੱਲ ਜਾਣਾ ਵਾ, ਠੀਕ ਹੈ। ਇਸ ਕਰਕੇ ਮੇਰੇ ਵੀਰ ਭਰਾ, ਜਿਹੜੇ ਵੀ ਵੀਰ ਭਰਾ ਨੇ ਇੱਥੇ ਆਉਣਾ ਵਾ, ਸਾਰੀਆਂ ਗੱਲਾਂ ਸੋਚ ਕੇ ਆਓ, ਕਿਉਂਕਿ ਨੋਰਮਲੀ ਗੱਲ ਤੁਹਾਨੂੰ ਨਵੇਂ ਲੋਕ ਮਿਲਣੇ ਆ, ਨਵੀਂ ਬੋਲੀ ਆ, ਤੁਹਾਨੂੰ ਕੋਈ ਜਾਣਦਾ ਨਹੀਂ ਇੱਥੇ, ਡਾਕੂਮੈਂਟ ਤੁਹਾਡੇ ਕੋਲ ਹਾਲੇ ਹੋਣੇ ਨਹੀਂ ਆ, ਡਾਕੂਮੈਂਟ ਹੌਲੀ ਹੌਲੀ ਬਣਦੇ ਆ, ਤੁਹਾਨੂੰ ਹੌਲੀ ਹੌਲੀ ਬੋਲੀ ਆਉਂਦੀ ਆ। ਪਰ ਬਾਅਦ ਵਿੱਚ ਜਦੋਂ ਬੰਦਾ ਸੈੱਟ ਹੋ ਜਾਂਦਾ ਇੱਕ ਵਾਰੀ, ਨੋਰਮਲੀ ਗੱਲ ਵਾ ਕਿ ਪੈਸੇ ਵਧੀਆ ਕਮਾਉਣਾ ਸ਼ੁਰੂ ਕਰ ਦਿੰਦਾ ਵਾ, ਆਪਣੀ ਫੈਮਿਲੀ ਪਾਲਣੀ ਸ਼ੁਰੂ ਕਰ ਦਿੰਦਾ ਵਾ, ਆਪਣੇ ਜਿਹੜੇ ਸ਼ੌਂਕ ਹੁੰਦੇ ਆ ਨਿੱਕੇ ਨਿੱਕੇ, ਉਹ ਪਹਿਲਾਂ ਪਹਿਲਾਂ ਨਿੱਕੇ ਨਿੱਕੇ ਸ਼ੌਂਕ ਪੂਰੇ ਕਰਦਾ ਵਾ ਅਤੇ ਆਉਣ ਵਾਲੇ ਸਮੇਂ ਵਿੱਚ ਆਪਣਾ ਕੋਈ ਵੀ ਵੱਡਾ ਸ਼ੌਂਕ ਪੂਰਾ ਕਰ ਸਕਦਾ ਵਾ, ਜੇਕਰ ਤੁਸੀਂ Europe ਦੀ ਕਿਸੇ ਵੀ ਕੰਟਰੀ ਦੇ ਵਿੱਚ ਸੈੱਟ ਹੈਗੇ ਜੇ। ਮਤਲਬ ਕਿ ਕੰਮ ਕੰਮ ਵੱਲੋਂ ਕੋਈ ਘਾਟ ਨਹੀਂ ਆ ਜੇਕਰ ਤੁਹਾਡੇ ਕੋਲ ਪੇਪਰ ਹੈਗੇ ਆ, ਕਿਉਂਕਿ ਨੋਰਮਲੀ ਗੱਲ ਵਾ, ਆਪਣੇ ਜਿਹੜੇ ਵੀਰ ਕੀ ਕਰਦੇ ਆ, ਜਦੋਂ ਆਉਂਦੇ ਆ ਇੰਡੀਆ ਤੋਂ, ਆਣ ਕੇ ਸਿੱਧਾ ਕੰਮ ਵੱਲ ਧਿਆਨ ਦਿੰਦੇ ਆ ਕਿ ਮੈਨੂੰ ਕੰਮ ਮਿਲ ਜੇ, ਠੀਕ ਹੈ। ਕਈ ਪੇਪਰਾਂ ਵੱਲ ਵੀ ਧਿਆਨ ਦਿੰਦੇ, ਚਲੋ ਕਈ ਪੇਪਰਾਂ ਵੱਲ ਧਿਆਨ ਦਿੰਦੇ ਆ, ਪਰ ਮੇਨ ਚੀਜ਼ ਤੁਹਾਡੇ ਹੱਥ 'ਚ ਕੋਈ ਸਕਿੱਲ ਨਹੀਂ ਹੁੰਦੀ। ਚਲੋ ਸਕਿੱਲ ਉਹ ਤਾਂ ਚਲੋ ਤੁਸੀਂ ਕੋਈ ਕੰਮ ਨਹੀਂ ਸਿੱਖਿਆ ਉਹ ਵੱਖਰੀ ਗੱਲ ਆ, ਤੁਹਾਨੂੰ ਸਕਿੱਲ ਸਿੱਖਣੀ ਚਾਹੀਦੀ ਇੱਥੇ ਆਣ ਕੇ, ਉਹ ਹੈਗੀ ਆ ਬੋਲੀ ਦੀ। ਤੁਸੀਂ ਮਾੜੀ ਮੋਟੀ ਬੋਲੀ ਸਿੱਖੋ, ਠੀਕ ਆ। ਉਸ ਤੋਂ ਬਾਅਦ ਤੁਸੀਂ ਜਦੋਂ ਤੁਹਾਡੇ ਡਾਕੂਮੈਂਟ ਬਣ ਜਾਂਦੇ, ਤੁਸੀਂ ਲਾਇਸੈਂਸ ਕਰਨ ਦੀ ਕੋਸ਼ਿਸ਼ ਕਰੋ, ਠੀਕ ਆ। ਪੜ੍ਹ ਕੇ ਲਾਇਸੈਂਸ ਕਰੋ, ਬੋਲੀ ਸਿੱਖੋ ਮਾੜੀ ਮੋਟੀ, ਇੰਨੀ ਕੁ ਬੋਲੀ ਸਿੱਖ ਲਓ ਕਿ ਤੁਸੀਂ ਕਿਤੇ ਜਾਂਦੇ ਜੇ, ਕੋਈ ਡਾਕੂਮੈਂਟ ਬਣਾਉਣ ਜਾਂਦੇ ਜੇ, ਤੁਹਾਨੂੰ ਕੋਈ ਦਵਾਈ ਦਵਾਈ ਤੁਸੀਂ ਲੈਣ ਜਾਂਦੇ ਜੇ, ਤੁਸੀਂ ਉਹਨੂੰ ਸਮਝਾ ਸਕੋ ਕਿ ਮੈਨੂੰ ਕੀ ਹੋ ਰਿਹਾ ਵਾ, ਵੀ ਮੈਂ ਦਵਾਈ ਕਿਸ ਚੀਜ਼ ਦੀ ਲਿਆਉਣਾ ਚਾਹੁੰਦਾ ਵਾਂ, ਜਾਂ ਮੈਨੂੰ ਕਿਹੜਾ ਕੰਮ ਚਾਹੀਦਾ ਵਾ, ਮੇਰਾ ਕੰਟਰੈਕਟ ਕਿੰਨੇ ਚਿਰ ਦਾ ਹੋਇਆ ਵਾ, ਮੇਰਾ ਬੂਸਤਾ ਪਾਗਾ ਕਦੋਂ ਮਿਲੂਗਾ ਮੈਨੂੰ। ਇਹ ਸਾਰਾ ਕੁਛ ਨਿੱਕੀਆਂ ਨਿੱਕੀਆਂ ਗੱਲਾਂ ਜਿਹੜੀਆਂ ਵਾ ਤੁਸੀਂ ਮਾੜੀਆਂ ਮੋਟੀਆਂ ਸਿੱਖੋਗੇ ਤੁਹਾਨੂੰ ਇੱਥੇ ਆਣ ਕੇ ਬੈਨੀਫਿਟ ਹੋਊਗਾ। ਤੁਸੀਂ ਇੰਡੀਆ ਚੋਂ ਵੀ ਸਿੱਖ ਸਕਦੇ, ਕਿਉਂਕਿ ਜਦੋਂ ਮੈਂ ਇੰਡੀਆ ਤੋਂ ਆਉਣਾ ਸੀ ਇੱਥੇ Italy ਵਿੱਚ, ਮੈਂ ਵੀ ਕੁਛ ਨਾ ਕੁਛ ਵਰਡ ਸਿੱਖੇ ਸੀ ਜਿਹੜੇ ਮੈਨੂੰ ਇੱਥੇ ਆਣ ਕੇ ਕੰਮ ਆਏ ਮੇਰੇ, ਠੀਕ ਹੈ। ਤੁਸੀਂ ਇੰਡੀਆ ਤੋਂ ਵੀ ਸਿੱਖ ਸਕਦੇ। ਜਦੋਂ ਤੁਸੀਂ ਇੱਥੇ ਆ ਜਾਂਦੇ, ਇੱਥੇ ਆਣ ਕੇ ਵੀ ਤੁਸੀਂ ਸਿੱਖਣ ਦੀ ਜ਼ਰੂਰ ਕੋਸ਼ਿਸ਼ ਕਰਿਆ ਕਰੋ। ਜਿਹੜੇ ਮੇਰੇ ਵੀਰ ਭਰਾ ਇੱਥੇ ਆਉਂਦੇ ਆ, ਇਸ ਚੀਜ਼ ਵੱਲ ਤੁਸੀਂ ਇਹ ਨਾ ਇਗਨੋਰ ਨਾ ਕਰਿਆ ਕਰੋ ਇਸ ਚੀਜ਼ ਨੂੰ ਕਿ ਮੈਂ ਚਲੋ ਸਿੱਖ ਲੂੰਗਾ, ਸਿੱਖ ਲੂੰਗਾ, ਸਿੱਖ ਲੂੰਗਾ, ਕਿਉਂਕਿ ਜਦੋਂ ਤੁਸੀਂ ਆਉਂਦੇ ਜੇ ਨਵੇਂ ਨਵੇਂ, ਤੁਹਾਨੂੰ ਉਦੋਂ ਕੰਮ ਵੀ ਨਹੀਂ ਮਿਲਿਆ, ਤੁਸੀਂ ਫ੍ਰੀ ਹੁੰਦੇ ਜੇ ਉਦੋਂ। ਉਦੋਂ ਤੁਹਾਡਾ ਧਿਆਨ ਹੁੰਦਾ ਕਿ ਮੈਂ ਵੀਡੀਓ ਵੇਖੀ ਜਾਵਾਂ, ਰੀਲਾਂ ਵੇਖੀ ਜਾਵਾਂ, ਇੰਸਟਾਗ੍ਰਾਮ 'ਤੇ ਟਿਕਟੋਕ ਲਾ ਲਾਂ, ਮੈਂ ਮੈਂ YouTube 'ਤੇ ਵੀਡੀਓ ਵੇਖੀ ਜਾਵਾਂ। ਉਹ ਸਾਰਾ ਕੁਝ ਛੱਡ ਕੇ ਇੱਕ ਵਾਰ ਤੁਸੀਂ ਆਪਣੇ, ਚਲੋ ਉਹ ਵੀ ਨੋਰਮਲੀ ਗੱਲ, ਵੇਖਣ ਵਾਲੀ ਚੀਜ਼ਾਂ ਤੁਸੀਂ ਵੇਖੋ, ਪਰ ਨਾਲ ਨਾਲ ਇਹ ਚੀਜ਼ ਵੀ ਇੱਕ ਅੱਧਾ ਘੰਟਾ, ਡੇਢ ਘੰਟਾ, ਦੋ ਘੰਟੇ ਤੁਸੀਂ ਇਸ ਚੀਜ਼ 'ਤੇ ਵੀ ਲਾਓਗੇ, ਤੁਹਾਨੂੰ ਇਸ ਚੀਜ਼ ਦਾ ਬੈਨੀਫਿਟ ਜ਼ਰੂਰ ਹੋਊਗਾ। ਬਾਕੀ ਮੇਰੇ ਵੀਰ ਭਰਾ, ਜਿਹੜੇ ਵੀਰਾਂ ਭਰਾਵਾਂ ਨੇ ਇੱਥੇ Italy ਵਿੱਚ ਜਾਂ Europe ਦੀ ਕਿਸੇ ਵੀ ਕੰਟਰੀ ਵਿੱਚ ਆਉਣਾ ਵਾ, ਆਪਣੇ ਦਿਮਾਗ ਵਿੱਚ ਇਹ ਚੀਜ਼ ਪਾ ਕੇ ਆਓ ਕਿ ਤੁਹਾਨੂੰ ਇੱਕ ਵਾਰ ਇਹ ਜ਼ਰੂਰ ਰਵਾਊਗਾ, ਪਰ ਇੱਕ ਵਾਰ ਤੁਸੀਂ ਜੇਕਰ ਉਹ ਵਾਲਾ ਟਾਈਮ ਕੱਢ ਲਿਆ, ਫਿਰ ਤੁਸੀਂ ਸਾਰੀ ਉਮਰ ਇੱਕ ਹਿਸਾਬ ਦੇ ਤੁਸੀਂ ਸੈੱਟ ਜੇ, ਤੁਹਾਨੂੰ ਸਾਰੀ ਉਮਰ ਵਾਸਤੇ ਤੁਹਾਡੀ ਜਿਹੜੀ ਰੋਟੀ ਬਣ ਜਾਣੀ ਆ। ਉਹਨੂੰ ਲਾਸਟ ਤੱਕ ਅਸੀਂ ਇਹ ਚੀਜ਼ ਕਹਿੰਦੇ ਰਹੇ, ਜਿਹੜਾ ਮੁੰਡਾ ਚੱਲ ਗਿਆ ਵਾ ਕੱਲ੍ਹ, ਉਹਨੂੰ ਹੀ ਕਿਹਾ ਕਿ ਤੂੰ ਸਾਡੇ ਕੋਲ ਆ ਜਾ, ਤੂੰ ਪਛਤਾਉਣਾ ਹੀ ਬਾਅਦ ਵਿੱਚ। ਹੁਣ ਮੈਂ ਤੁਹਾਨੂੰ ਗਰੰਟੀ ਨਾਲ ਇਹ ਚੀਜ਼ ਕਹਿ ਦੂੰਗਾ ਕਿ ਉਹ ਆਉਣ ਵਾਲੇ ਸਮੇਂ ਦੇ ਵਿੱਚ ਪਛਤਾਊਗਾ ਉਹਨੇ ਬਾਅਦ ਵਿੱਚ, ਕਿਉਂਕਿ ਜ਼ਿੰਦਗੀ ਜਿਹੜੀ ਆ ਉਹ ਮੌਕਾ ਸਾਰਿਆਂ ਨੂੰ ਦਿੰਦੀ ਆ, ਪਰ ਸੰਭਾਲਦਾ ਉਹਨੂੰ ਕੋਈ ਕੋਈ ਆ। ਉਹਨੂੰ ਹੁਣ ਮੌਕਾ ਮਿਲਿਆ ਸੀ, ਉਹਨੇ ਉਹ ਨਹੀਂ ਸੰਭਾਲਿਆ। ਹੁਣ ਪਤਾ ਨਹੀਂ ਮੌਕਾ ਅਗਾਂਹ ਮਿਲੂਗਾ ਕਿ ਨਹੀਂ ਮਿਲੂਗਾ, ਪਰ ਇੱਕ ਵਾਰ ਉਹਨੂੰ ਮੌਕਾ ਮਿਲਿਆ ਸੀ, ਉਹਦੇ ਕੋਲ ਉਹ ਮੌਕਾ ਜਿਹੜਾ ਸੰਭਾਲਿਆ ਨਹੀਂ ਗਿਆ ਅਤੇ ਉਹ ਵਾਪਸ ਚਲ ਗਿਆ। ਉਹ ਹੁਣ ਹੁਣ ਚਲੋ ਚਲ ਗਿਆ ਵਾ, ਹੁਣ ਬੜਾ ਖੁਸ਼ ਹੋਣਾ ਕਿ ਮੈਂ ਪੰਜਾਬ ਵਾਪਸ ਪਹੁੰਚ ਗਿਆ ਵਾਂ, ਮੈਂ ਆਪਣੇ ਘਰਦਿਆਂ ਦੇ ਨਾਲ ਰਹੂੰਗਾ, ਉੱਦਾਂ ਵਾ ਜਿੱਦਾਂ ਮਰਜ਼ੀ ਆ। ਚਲੋ ਉਹ ਤਾਂ ਸਾਰੇ ਨੋਰਮਲੀ ਗੱਲ ਜੀ ਹੁੰਦਾ ਕਿ ਮੈਂ ਆਪਣੇ ਘਰਦਿਆਂ ਦੇ ਨਾਲ ਰਵਾਂ, ਪਰ ਤੁਸੀਂ ਇਹ ਵੇਖੋ ਕਿ ਤੁਹਾਡਾ ਫਿਊਚਰ ਬਣ ਜਾਣਾ ਸੀ ਇੱਥੇ, ਤੁਹਾਡੀ ਜਿਹੜੀ ਫੈਮਿਲੀ ਆ ਉਹ ਸਾਰੀ ਸੈੱਟ ਹੋ ਜਾਣੀ ਸੀ ਜੇਕਰ ਉਹ ਮੁੰਡਾ ਜਿਹੜਾ ਇੱਥੇ ਰਹਿ ਕੇ ਥੋੜ੍ਹਾ ਜਿਹਾ ਸਟਰਗਲ ਕਰ ਲੈਂਦਾ, ਠੀਕ ਆ। ਬਾਕੀ ਬਾਕੀ ਇਹ ਕਿਸਮਤ 'ਤੇ ਵੀ ਡਿਪੈਂਡ ਹੁੰਦਾ ਵਾ, ਕਿਉਂਕਿ ਉਹਦੇ ਦਿਮਾਗ ਵਿੱਚ ਇਹ ਗੱਲ ਪੈ ਗਈ ਸੀ ਕਿ ਮੈਂ ਜਾਣਾ ਹੀ ਪੰਜਾਬ ਵਾਪਸ ਵਾ। ਉਹਨੂੰ ਲਾਸਟ ਤੱਕ ਵੀ ਇਹ ਗੱਲ ਕਹਿੰਦਾ ਕਿ ਤੂੰ ਸਾਡੇ ਕੋਲ ਆ ਜਾ, ਆਪਾਂ ਤੇਰੇ ਕੋਈ ਨਾ ਕੋਈ ਹੱਲ ਕੱਢ ਦਾਂਗੇ, ਜੇਕਰ ਤੈਨੂੰ ਕੁਛ ਹੁੰਦਾ ਵਾ ਤੈਨੂੰ ਸਮਝਾਵਾਂਗੇ। ਕਿ ਨੋਰਮਲੀ ਗੱਲ ਸਾਡਾ ਕੀ ਆ, ਅਸੀਂ ਘਰੇ ਰਹਿੰਦੇ ਹਾਂ, ਹਾਸਾ ਮਜ਼ਾਕ ਕਰਦੇ ਰਹਿੰਦੇ ਹਾਂ। ਜੇਕਰ ਕੋਈ ਬੰਦਾ ਟੈਨਸ਼ਨ 'ਚ ਆ, ਉਹਨੂੰ ਟੈਨਸ਼ਨ 'ਚ ਨਹੀਂ ਰਹਿ ਦਿੱਤਾ, ਆਪਾਂ ਉਹਦੇ ਨਾਲ ਹਰ ਟਾਈਮ ਹਾਸਾ ਮਜ਼ਾਕ ਕਰਕੇ ਅਤੇ ਉਹਨੂੰ ਥੋੜ੍ਹਾ ਜਿਹਾ ਖੁਸ਼ ਰੱਖਣ ਦੀ ਕੋਸ਼ਿਸ਼ ਕਰੀਦੀ ਆ। ਇਹ ਸਾਡਾ ਹੁੰਦਾ ਵਾ ਸੁਭਾਅ ਕਿ ਅਸੀਂ ਆਪਣਾ ਘਰੇ ਇੱਦਾਂ ਦਾ ਰਹੀਏ ਸਾਰੇ ਜਾਣੇ। ਬਾਕੀ ਤੁਸੀਂ ਮੇਰੇ ਵੀਰ ਭਰਾ, ਜਿਹੜੇ ਵੀਰ ਭਰਾ ਆਉਣਾ ਚਾਹੁੰਦੇ ਆ ਜਾਂ ਇੱਥੇ ਆ ਚੁੱਕੇ ਆ, ਉਹ ਜੇਕਰ ਮੇਰੀ ਵੀਡੀਓ ਇਹ ਵੇਖ ਰਹੇ ਆ, ਜਾਂ ਜਿਨ੍ਹਾਂ ਦੇ ਵੀਜ਼ੇ ਵੂਜ਼ੇ ਲੱਗ ਗਏ ਆ, ਰੈਡੀ ਵਾ, ਆਉਣ ਲਈ ਰੈਡੀ ਵਾ, ਉਹ ਸਾਰੇ ਮੇਰੇ ਵੀਰ ਭਰਾ ਇਸ ਚੀਜ਼ ਦੇ ਉੱਤੇ ਗੌਰ ਕਰਿਓ। ਇਹ ਮੇਨ ਵੀਡੀਓ ਮੈਂ ਤਾਂ ਤਾਂ ਹੀ ਬਣਾਈ ਆ ਕਿ ਜਿਹੜੇ ਵੀਰ ਭਰਾ Europe ਦੀ ਕਿਸੇ ਵੀ ਕੰਟਰੀ ਚ ਆਉਂਦੇ ਆ, ਜੇਕਰ ਤੁਸੀਂ ਇਹ ਵੀਡੀਓ ਵੇਖ ਲੋਗੇ, ਥੋੜ੍ਹਾ ਜਿਹਾ ਆਪਣਾ ਮਨ ਬੰਨ੍ਹ ਕੇ ਆਓਗੇ। ਚਲੋ ਕਈ ਵੀਰ ਭਰਾ ਕਹਿੰਦੇ ਆ ਅਸੀਂ ਮਨ ਬੰਨ੍ਹਿਆ ਵਾ, ਪਰ ਇੱਥੇ ਆਣ ਕੇ ਡੋਲ ਜਾਂਦੇ ਆ। ਚਲੋ ਡੋਲਣਾ ਵੀ ਸਹੀ ਹੈ, ਕਿਉਂਕਿ ਨਾਰਮਲੀ ਗੱਲ ਇੱਥੇ ਤੁਹਾਨੂੰ ਕੋਈ ਜਾਣਦਾ ਨਹੀਂ ਆ, ਡੋਲੋ। ਪਰ ਫਿਰ ਵੀ ਤੁਸੀਂ ਇਹ ਚੀਜ਼ ਦਿਮਾਗ 'ਚ ਨਹੀਂ ਕਦੇ ਵੀ ਪਾਉਣੀ ਕਿ ਮੈਂ ਹੁਣ ਵਾਪਸ ਚੱਲ ਜਾਂ, ਜਾਂ ਕੋਈ ਮੈਂ ਗਲਤ ਗਲਤ ਕਦਮ ਉਠਾ ਲਾਂ, ਮੈਂ ਮੈਂ ਸੁਸਾਈਡ ਕਰ ਲਾਂ, ਮੈਂ ਕੋਈ ਟੈਨਸ਼ਨ ਲੈਣਾ ਕਿਸੇ ਚੀਜ਼ ਦੀ। ਨਾਰਮਲੀ ਗੱਲ ਯਾਰ, ਇਹ ਸਾਰਾ ਕੁਝ ਚੱਲਦਾ ਰਹਿੰਦਾ ਵਾ। ਦੁਨੀਆ 'ਤੇ ਕੋਈ ਵੀ ਇੱਦਾਂ ਦੀ ਚੀਜ਼ ਨਹੀਂ ਹੈਗੀ ਜਿਹੜੀ ਤੁਸੀਂ ਕਰ ਨਹੀਂ ਸਕਦੇ, ਠੀਕ ਹੈ। ਹੁਣ ਕਈ ਬੰਦੇ ਹੈਗੇ ਕਿ ਜਿਹੜੇ ਡੋਂਕੀ ਲਾ ਕੇ ਯੂ ਐਸ ਏ ਵੀ ਪਹੁੰਚ ਜਾਂਦੇ ਆ ਤੇ ਉੱਥੇ ਵੀ ਪੇਪਰ ਬਣ ਜਾਂਦੇ ਉਹਨਾਂ ਦੇ। ਚਲੋ ਕਈ ਵਾਪਸ ਆ ਗਏ ਆ, ਓਕੇ, ਉਹ ਤਾਂ ਵੱਖਰੀ ਗੱਲ ਆ, ਉਹ ਤਾਂ ਕਿਸਮਤ 'ਤੇ ਡਿਪੈਂਡ ਹੁੰਦਾ। ਬਾਕੀ ਬਾਕੀ ਤੁਸੀਂ ਮੈਂ ਤੁਹਾਨੂੰ ਸਲਾਹ ਇਹ ਦਊਂਗਾ ਕਿ ਜੇਕਰ ਤੁਸੀਂ ਇੱਥੇ Europe 'ਚ ਆ ਰਹੇ ਜੇ, ਇਹ ਗੱਲਾਂ ਵੱਲ ਧਿਆਨ ਦੇ ਕੇ ਆਓ ਕਿ ਤੁਸੀਂ ਇੱਥੇ ਆਣ ਕੇ ਸੈੱਟ ਹੋਣਾ ਵਾ। ਤੁਹਾਨੂੰ ਇੱਕ ਵਾਰ ਰਵਾਊਗਾ, ਪਰ ਤੁਹਾਨੂੰ ਬਾਅਦ ਵਿੱਚ ਸਾਰੀ ਉਮਰ ਖੁਸ਼ ਰੱਖੂਗਾ। ਇਹ Europe ਦੀ ਇਹ ਖਾਸੀਅਤ ਹੈਗੀ ਹੈ ਕਿ ਤੁਸੀਂ ਇੱਕ ਵਾਰ ਤੁਸੀਂ ਰੋਵੋਗੇ ਇੱਥੇ ਆਣ ਕੇ, ਪਰ ਬਾਅਦ ਵਿੱਚ ਤੁਸੀਂ ਸਾਰੀ ਉਮਰ ਵਾਸਤੇ ਹੀ ਖੁਸ਼ ਰਹੋਗੇ। ਬਾਕੀ ਜੇਕਰ ਤੁਹਾਨੂੰ ਇਹ ਵੀਡੀਓ ਵਧੀਆ ਲੱਗੀ ਹੋਵੇ ਤਾਂ ਇਸਨੂੰ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਿਓ ਤੇ ਆਪਣੇ ਜਿਹੜੇ ਵੀਰ ਭਰਾ ਵਾ ਉਹਨਾਂ ਨਾਲ ਸ਼ੇਅਰ ਜ਼ਰੂਰ ਕਰਿਓ ਮੇਰੇ ਵੀਰ ਭਰਾ ਇਹ ਵੀਡੀਓ, ਤਾਂ ਜੋ ਜਿਹੜੇ ਵੀਰ ਭਰਾ ਇਹ ਸੋਚ ਰਹੇ ਆ ਇੱਥੇ Europe ਦੀ ਕਿਸੇ ਵੀ ਕੰਟਰੀ ਵਿੱਚ ਆਉਣਾ, ਉਹਨਾਂ ਨੂੰ ਪਤਾ ਲੱਗ ਸਕੇ ਕਿ ਕਿੱਦਾਂ ਕਿੱਦਾਂ ਚੱਲਦਾ ਵਾ ਸਾਰਾ ਕੁਝ, ਕਿੱਦਾਂ ਹੁੰਦਾ ਵਾ। ਸਾਰੇ ਜਾਣੇ ਮੇਰੇ ਵੀਰ ਭਰਾ ਇਹ ਵੀਡੀਓ ਨੂੰ ਜ਼ਰੂਰ ਸ਼ੇਅਰ ਕਰਿਓ। ਮਿਲਦੇ ਹਾਂ ਤੁਹਾਨੂੰ ਆਪਾਂ ਨੈਕਸਟ ਵੀਡੀਓ ਵਿੱਚ, ਓਨੇ ਚਿਰ ਲਈ ਸਤਿ ਸ਼੍ਰੀ ਅਕਾਲ ਜੀ ਤੇ ਟੇਕ ਕੇਅਰ ਜੀ।